ਦੀ ਮ੍ਰਿਤਕ ਦੇਹ ਰੱਖੀ ਜਾਣੀ ਹੈ ਤੇ ਕਾਂਗਰਸ ਦਫ਼ਤਰ ਤੋਂ ਹੀ ਅੰਤਿਮ ਯਾਤਰਾ ਉਹਨਾਂ ਦੀ ਕੱਢੀ ਜਾਣੀ ਹੈ।
आ, बिल्कुल आंचल, मैं सुबह सात बजे से यहाँ पर जो भारत के पूर्व प्रधानमंत्री।
ਤਾਂ ਇਸ ਵੇਲੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਰਾਸ਼ਟਰਪਤੀ Droupadi Murmu ਇਸ ਵੇਲੇ ਸ਼ਰਧਾਂਜਲੀ ਦੇ ਰਹੇ ਨੇ ਡਾਕਟਰ manmohan singh ਨੂੰ, ਸ਼ਰਧਾ ਦੇ ਫੁੱਲ ਭੇਂਟ ਕਰ ਰਹੇ ਨੇ। ਤਾਂ ਇਸ ਵੇਲੇ ਤਸਵੀਰਾਂ ਬੇਹੱਦ ਖਾਸ ਤਸਵੀਰਾਂ, ਦੇਸ਼ ਦੇ ਰਾਸ਼ਟਰਪਤੀ Droupadi Murmu ਪਹੁੰਚੇ ਨੇ, ਪਰਿਵਾਰ ਦੇ ਨਾਲ ਹਮਦਰਦੀ, ਪਰਿਵਾਰ ਦੇ ਨਾਲ ਦੁੱਖ ਵੰਡਾ ਰਹੇ ਨੇ। ਤਾਂ ਸ਼ਰਧਾਂਜਲੀ ਉਹਨਾਂ ਦੇ ਵੱਲੋਂ ਦਿੱਤੀ ਗਈ ਹੈ ਡਾਕਟਰ manmohan singh ਨੂੰ। ਡਾਕਟਰ manmohan singh ਦੋ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਰਹੇ। ਦੋ ਹਜ਼ਾਰ ਚਾਰ ਤੋਂ ਦੋ ਹਜ਼ਾਰ ਚੌਦਾਂ ਤੱਕ ਡਾਕਟਰ manmohan singh ਦੇ ਹੱਥ ਦੇ ਵਿੱਚ ਕਮਾਨ ਰਹੀ ਤੇ ਇਸ ਵੇਲੇ ਦੇਸ਼ ਦੇ ਰਾਸ਼ਟਰਪਤੀ Droupadi Murmu ਪਹੁੰਚੇ ਨੇ ਡਾਕਟਰ manmohan singh ਨੂੰ ਸ਼ਰਧਾਂਜਲੀ ਦੇਣ ਦੇ ਲਈ। ਬੇਹੱਦ ਗਮਗੀਨ ਮਾਹੌਲ ਹੈ, ਹਾਲਾਂਕਿ ਤਸਵੀਰਾਂ ਖੁਦ ਬਖੁਦ ਬਿਆਨ ਕਰ ਰਹੀਆਂ ਨੇ। ਇੱਕ ਸੰਨਾਟਾ ਪਸਰਿਆ ਹੋਇਆ, ਇੱਕ ਯੁੱਗ ਦਾ ਅੰਤ ਹੋਇਆ, ਏਡੀ ਵੱਡੀ ਸ਼ਖਸੀਅਤ ਦਾ ਚਲੇ ਜਾਣਾ। ਇਹ ਵੀ ਕਿਹਾ ਜਾ ਰਿਹਾ ਹੈ ਕਿ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਏ ਡਾਕਟਰ manmohan singh ਦਾ ਜਾਣਾ। ਅਰਥ ਸ਼ਾਸਤਰੀ ਦੇ ਵਜੋਂ ਜਾਣੇ ਜਾਂਦੇ ਡਾਕਟਰ manmohan singh, ਇਸੇ ਕਰਕੇ ਮੰਨਿਆ ਜਾ ਰਿਹਾ ਹੈ ਕਿ ਯੁੱਗ ਦਾ ਅੰਤ ਹੋ ਗਿਆ ਹੈ। ਤੇ ਇਸ ਵੇਲੇ ਤਸਵੀਰਾਂ ਦੇਖ ਸਕਦੇ ਹੋ Droupadi Murmu, ਵੱਖ-ਵੱਖ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜੋ ਬਿਆਨ ਕਰ ਰਹੀਆਂ ਨੇ ਪਰਿਵਾਰ ਦੇ ਨਾਲ ਦੁੱਖ ਵੰਡਾਇਆ ਜਾ ਰਿਹਾ ਹੈ। Droupadi Murmu ਦੇਸ਼ ਦੇ ਰਾਸ਼ਟਰਪਤੀ ਪਹੁੰਚੇ ਨੇ। ਇਸ ਤੋਂ ਪਹਿਲਾਂ ਉਪ ਰਾਸ਼ਟਰਪਤੀ ਜਗਦੀਪ ਧਨਖੜ ਹੋਣ, ਚਾਹੇ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਤਮਾਮ ਵੱਡੇ ਆਗੂ, ਕਾਂਗਰਸ ਦੀ ਟੌਪ ਲੀਡਰਸ਼ਿਪ ਜਿਸ ਦੇ ਵਿੱਚ ਸੋਨੀਆ ਗਾਂਧੀ, ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ ਤੋਂ ਇਲਾਵਾ ਵੱਡੇ ਆਗੂਆਂ ਦੇ ਵੱਲੋਂ ਦੁੱਖ ਜ਼ਾਹਿਰ ਕੀਤਾ ਜਾ ਰਿਹਾ ਹੈ, ਪਰਿਵਾਰ ਦੇ ਨਾਲ ਹਮਦਰਦੀ ਜਤਾਈ ਗਈ ਹੈ। ਦੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿਸ ਦੇ ਵਿੱਚ Droupadi Murmu ਨੇ, ਦੇਸ਼ ਦੇ ਰਾਸ਼ਟਰਪਤੀ ਨੇ, ਜਿਨ੍ਹਾਂ ਨੇ ਡਾਕਟਰ manmohan singh ਨੂੰ ਸ਼ਰਧਾਂਜਲੀ ਦਿੱਤੀ ਹੈ। ਦੂਜੀ ਤਸਵੀਰ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਕੇਂਦਰੀ ਮੰਤਰੀ ਜੇ ਪੀ ਨੱਡਾ ਨਜ਼ਰ ਆ ਰਹੇ ਨੇ। ਸ਼ਰਧਾਂਜਲੀ, ਸ਼ਰਧਾ ਦੇ ਫੁੱਲ ਅਰਪਿਤ ਕੀਤੇ ਜਾ ਰਹੇ ਨੇ। ਡਾਕਟਰ manmohan singh ਦਾ ਜਾਣਾ ਇੱਕ ਯੁੱਗ ਦਾ ਅੰਤ ਤੇ ਇਸ ਵੇਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਉਹ ਤਸਵੀਰ ਜਿਸ ਦੇ ਵਿੱਚ ਡਾਕਟਰ manmohan singh ਦੀ ਧਰਮ ਪਤਨੀ ਗੁਰਸ਼ਰਨ ਕੌਰ ਦੇ ਨਾਲ ਹਮਦਰਦੀ ਜਤਾ ਰਹੇ ਨੇ, ਦੁੱਖ ਸਾਂਝਾ ਕਰ ਰਹੇ ਨੇ। ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਵੀ ਡਾਕਟਰ manmohan singh ਦੀ ਤਾਰੀਫ ਸਦਨ ਦੇ ਵਿੱਚ ਕੀਤੀ ਗਈ। ਉਹਨਾਂ ਨੇ ਕਿਹਾ ਕਿ ਜਦੋਂ ਵੀਲ ਚੇਅਰ ਉੱਤੇ ਆਪਣੀ ਵੋਟ ਕਰਨ ਆਏ ਡਾਕਟਰ manmohan singh, ਅੱਜ ਉਹ ਭਾਸ਼ਣ ਜਦੋਂ ਨਰਿੰਦਰ ਮੋਦੀ ਦੇ ਵੱਲੋਂ ਡਾਕਟਰ manmohan singh ਸਾਬਕਾ ਪ੍ਰਧਾਨ ਮੰਤਰੀ ਦੀ ਤਾਰੀਫ ਕੀਤੀ ਗਈ, ਉਹ ਵੀ ਯਾਦ ਕੀਤਾ ਜਾ ਰਿਹਾ ਹੈ। ਡਾਕਟਰ manmohan singh ਦੇ ਬਹੁਤ ਸਾਰੇ ਸ਼ੇਅਰ ਯਾਦ ਕੀਤੇ ਜਾ ਰਹੇ ਨੇ ਕਿ ਕਿਵੇਂ ਖਾਮੋਸ਼ ਰਹਿੰਦਿਆਂ ਉਹਨਾਂ ਨੇ ਵਿਰੋਧੀਆਂ ਨੂੰ ਜਵਾਬ ਦਿੱਤੇ। ਰਾਹੁਲ ਗਾਂਧੀ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਖੁਦ ਬਖੁਦ ਬਿਆਨ ਕਰਦੀਆਂ ਨੇ ਕਿ ਕਿਸ ਹਸਤੀ, ਕਿੱਡੀ ਵੱਡੀ ਹਸਤੀ ਸੀ, ਕਿੱਡੀ ਵੱਡੀ ਸ਼ਖਸੀਅਤ ਡਾਕਟਰ manmohan singh, ਤੇ ਉਹਨਾਂ ਦਾ ਜਾਣਾ ਦੇਸ਼ ਦੇ ਲਈ ਕਿੱਡਾ ਵੱਡਾ ਘਾਟਾ। ਇਕੱਲੇ ਭਾਰਤ ਦੇ ਵਿੱਚ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ। ਜਿਹੜੀ ਪੂਰੀ ਦੁਨੀਆ ਜਦੋਂ ਜੀ ਵੀਹ ਸਮਿਟ ਦੀ ਗੱਲ ਹੁੰਦੀ ਹੈ ਤਾਂ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਇਸ ਗੱਲ ਨੂੰ ਜਾਣਦੇ ਨੇ ਕਿ ਕਿਵੇਂ ਉਹਨਾਂ ਦਾ ਸਤਿਕਾਰ ਸੀ ਵੱਖ-ਵੱਖ ਜੋ
ਸਾਬਕਾ ਕੇਂਦਰੀ ਮੰਤਰੀ ਰਹੇ ਨੇ, ਚੰਡੀਗੜ੍ਹ ਤੋਂ ਐਮਪੀ ਰਹੇ ਨੇ, ਪਵਨ ਬਾਂਸਲ ਜੀ। ਬਾਂਸਲ ਸਾਹਿਬ, ਜਿੱਦਾਂ ਮੈਂ ਜ਼ਿਕਰ ਕਰ ਰਿਹਾ ਕਿ ਨਾਲ ਕੰਮ ਕੀਤਾ, ਮੈਂ ਸਵਾਲ ਕੀਤਾ ਸੀ ਕਿ ਪਹਿਲੀ ਮੁਲਾਕਾਤ ਤੁਹਾਡੀ ਉਹਨਾਂ ਨਾਲ ਕਦੋਂ ਹੋਈ ਔਰ ਉਸ ਤੋਂ ਬਾਅਦ ਜਿਹੜਾ ਉੱਨੀ ਸੌ ਇਕਿਆਨਵੇਂ ਤੋਂ ਰਾਬਤਾ ਕਾਇਮ ਰਿਹਾ, ਉਹਦੇ ਬਾਰੇ ਜ਼ਰੂਰ ਦੱਸੋ।
ਪਹਿਲਾਂ ਤਾਂ ਮੈਂ ਸਭ ਤੋਂ ਇਹ ਕਹਿਣਾ ਚਾਹਾਂਗਾ ਇਸ ਤੋਂ ਕਿ ਭਾਰਤ ਉਹਨਾਂ ਨੇ ਜੋ ਕੁਝ ਹਿੰਦੁਸਤਾਨ ਨੂੰ ਦਿੱਤਾ, ਜੋ ਹਿੰਦੁਸਤਾਨ ਲਈ ਕੰਮ ਕੀਤਾ, ਉਹਦੇ ਵਾਸਤੇ ਹਮੇਸ਼ਾ ਰਿਣੀ ਰਹੇਗਾ। ਅਸੀਂ ਹਰ ਇੱਕ ਉਹਨਾਂ ਦੇ ਰਿਣੀ ਰਹਾਂਗੇ। ਬਤੌਰ ਫਾਈਨੈਂਸ ਮਿਨਿਸਟਰ ਉਹਨਾਂ ਨੇ ਜਦੋਂ ਸਾਡੀ ਅਰਥ ਵਿਵਸਥਾ ਬਿਲਕੁਲ ਚਰਮਰਾ ਗਈ ਸੀ, ਵਿਗੜ ਚੁੱਕੀ ਸੀ, ਸ਼ਾਇਦ ਸਾਡਾ ਹਾਲ ਉਹੀ ਹੋ ਜਾਂਦਾ ਜਿਵੇਂ ਕਿ ਸ਼੍ਰੀਲੰਕਾ ਦਾ ਬਾਅਦ ਪਿੱਛੇ ਜੇ ਅਸੀਂ ਸੁਣਿਆ, ਹੋਰ ਦੇਸ਼ਾਂ ਦਾ ਇਸ ਤਰ੍ਹਾਂ ਦਾ ਸੁਣਿਆ, ਉਹ ਤੋਂ ਬਚਾਇਆ ਦੇਸ਼ ਨੂੰ ਅਤੇ ਇੱਕ ਨਵਾਂ ਲੀਹ ਦੇ ਕੇ ਦੇਸ਼ ਨੂੰ ਫਿਰ ਇੱਕ ਪ੍ਰਗਤੀ ਤੇ ਇੱਕ ਵਿਕਾਸ ਦੇ ਰਾਸਤੇ ਤੇ ਪਾਇਆ। ਬਤੌਰ ਪ੍ਰਧਾਨ ਮੰਤਰੀ ਤਾਂ ਉਹਨਾਂ ਨੇ ਅਜਿਹਾ ਕੋਈ ਕੰਮ ਸ਼ਾਇਦ ਨਹੀਂ ਸੀ ਸਾਡੇ ਦੇਸ਼ ਦੀ ਐਕਟੀਵਿਟੀ ਦਾ ਜਿਹੜਾ ਕਿ ਉਹਨਾਂ ਨੇ ਜਿਸ ਤੇ ਉਹਨਾਂ ਦਾ ਅਸਰ ਜਾਂ ਪ੍ਰਭਾਵ ਨਾ ਪਿਆ ਹੋਵੇ। ਲੋਕਤੰਤਰ ਦੇ ਵਿੱਚ ਪੂਰਾ ਵਿਸ਼ਵਾਸ ਰੱਖਦੇ ਹੋਏ ਉਹਨਾਂ ਨੇ ਸਾਰਿਆਂ ਨਾਲੋਂ ਪਹਿਲਾਂ ਤਾਂ ਸੂਚਨਾ ਦਾ ਅਧਿਕਾਰ ਨਾਗਰਿਕਾਂ ਨੂੰ ਦਿੱਤਾ ਕਿ ਹਰ ਇੱਕ ਨਾਗਰਿਕ ਜਾਣ ਸਕਦਾ ਹੈ ਕਿ ਸਰਕਾਰ ਕਿੱਥੇ ਕੀ ਕਰ ਰਹੀ ਹੈ, ਉਹਦੀ ਕੀ ਸਟੇਟਸ ਹੈ ਕੰਮ ਦਾ, ਉਹ ਤੇ ਉਹਨਾਂ ਨੇ ਜ਼ੋਰ ਦਿੱਤਾ। ਬੱਚਿਆਂ ਦੀ ਸਿੱਖਿਆ ਦੇ ਵਾਸਤੇ ਰਾਈਟ ਟੂ ਐਜੂਕੇਸ਼ਨ ਦੇ ਵਾਸਤੇ ਕਾਨੂੰਨ ਸਿਰਫ ਇਹੀ ਨਹੀਂ ਵੀ ਸਰਕਾਰੀ ਖੋਲ੍ਹੇ ਨੇ ਸਕੂਲ, ਉਹਨਾਂ ਦੇ ਵਾਸਤੇ ਮਾਪਿਆਂ ਦੀ ਵੀ ਜ਼ਿੰਮੇਵਾਰੀ ਪਾਉਂਦੇ ਹੋਏ ਕਿ ਬੱਚਿਆਂ ਨੂੰ ਭੇਜਣਗੇ ਸਕੂਲ, ਅਤੇ ਸਰਕਾਰ ਦੀ ਜ਼ਿੰਮੇਵਾਰੀ ਪਾਈ ਰਾਈਟ ਬੇਸਡ ਢੰਗ ਦੇ ਨਾਲ ਕਿ ਉਹ ਸਿੱਖਿਆ ਉਹਨਾਂ ਨੂੰ ਹਾਸਲ ਹੋਵੇ। ਫੂਡ ਸਿਕਿਉਰਿਟੀ ਦਾ ਉਹਨਾਂ ਨੇ ਕੀਤਾ ਕਿ ਜਿਹੜਾ ਕਿ ਪੰਜ ਕਿਲੋ ਦਾ ਰਾਸ਼ਨ ਦਾ ਹੈ ਕਿ ਇੱਕ ਰੁਪਏ ਕਿਲੋ ਤੇ ਉਹਨਾਂ ਨੂੰ ਪਰਿਵਾਰਾਂ ਨੂੰ ਉਹ ਮਿਲੇ। ਉਹ ਕਿਉਂਕਿ ਦੇਸ਼ ਦੇ ਵਿੱਚ ਕਿਸਾਨ ਕੰਮ ਜ਼ਿਆਦਾ ਕਰਦੇ ਸਨ, ਫਿਰ ਕਿਸਾਨਾਂ ਦੇ ਹਿੱਤ ਦੇ ਵਾਸਤੇ ਉਹਨਾਂ ਦੇ ਕਰਜ਼ੇ ਮੁਆਫ ਕੀਤੇ ਅਤੇ ਵੱਡਾ ਕੰਮ ਕੀਤਾ। ਉਹਦੇ ਲਈ ਉਹਨਾਂ ਨੇ ਜਿਹੜੀ ਲੈਂਡ ਐਕੁਜੀਸ਼ਨ ਕਾਨੂੰਨ ਸੀ, ਜਿਹੜਾ ਕਿ ਇੱਕ ਜ਼ਬਰਦਸਤੀ ਹੀ ਜ਼ਮੀਨ ਲੋਕਾਂ ਤੋਂ ਖੋਹੀ ਜਾਂਦੀ ਸੀ, ਉਹਦੇ ਵਾਸਤੇ ਉਹਨਾਂ ਨੂੰ ਇੱਕ ਵਾਜਬ ਮੁਆਵਜ਼ਾ ਮਿਲਣਾ, ਉਹਨਾਂ ਨੂੰ ਪੁਨਰਵਾਸ ਦਾ ਇੰਤਜ਼ਾਮ ਕਰਨਾ, ਉਸ ਚੀਜ਼ਾਂ ਤੇ ਜ਼ੋਰ ਦਿੱਤਾ। ਬਿਜਲੀ ਦੀ ਦੇਸ਼ ਦੇ ਅਗਾਂਹ ਤਰੱਕੀ ਦੇ ਵਾਸਤੇ, ਇੰਡਸਟਰੀਲਾਈਜੇਸ਼ਨ ਦੇ ਵਾਸਤੇ ਉਹਦੀ ਲੋੜ ਹੈ। ਉਹਦੇ ਲਈ ਅਮਰੀਕਾ ਦੇ ਨਾਲ ਜਿਹੜਾ ਉਹਨਾਂ ਨੇ ਸਮਝੌਤਾ ਕੀਤਾ ਨਿਊਕਲੀਅਰ ਪਾਵਰ ਤੇ, ਕਿ ਹਿੰਦੁਸਤਾਨ 'ਚ ਐਟੋਮਿਕ ਐਨਰਜੀ ਅਸੀਂ ਜ਼ਿਆਦਾ ਬਣਾ ਸਕੀਏ।
ਰੇਲਵੇ ਦੇ ਵਿੱਚ ਮੈਨੂੰ ਕੰਮ ਕਰਨ ਦਾ ਜਦੋਂ ਉਹਨਾਂ ਨੇ ਮੌਕਾ ਦਿੱਤਾ ਤਾਂ ਉਦੋਂ ਮੈਨੂੰ ਹਦਾਇਤਾਂ ਦਿੱਤੀਆਂ ਉਹਨਾਂ ਨੇ ਕਿ ਅਸੀਂ ਟਰੈਕ ਜਿਹੜੇ ਹਨ ਰੇਲਵੇ ਦੇ, ਉਹਨਾਂ ਨੂੰ ਨਵੀਨੀਕਰਨ ਕਰਨਾ ਹੈ, ਨਵੇਂ ਬਣਾਉਣੇ ਨੇ, ਵੱਧ ਤੋਂ ਵੱਧ ਅੱਗੇ ਹੋਰ ਬਣਾਉਂਦੇ ਰਹਿਣੇ ਨੇ, ਨਵੇਂ ਟਰੈਕ ਜਿੱਥੇ ਜਿੱਥੇ ਜ਼ਰੂਰਤ ਹੈ ਉਹ ਖੋਲ੍ਹਣੇ ਹੈ, ਨਾਲ ਡਬਲ ਟਰੈਕਿੰਗ ਕਰਨੀ ਹੈ, ਜਿੱਥੇ ਤਿੰਨ ਕਰਨ ਦੀ ਲੋੜ ਹੈ ਤਾਂ ਤਿੰਨ ਕਰਨੇ, ਮਤਲਬ ਵਿਕਾਸ ਦੇ ਇੱਕ ਵਿਕਾਸ ਪੁਰਸ਼ ਸਨ। ਉਹਨਾਂ ਨੇ ਇਸ ਚੀਜ਼ ਤੇ ਜ਼ੋਰ ਦਿੱਤਾ ਤੇ ਛੋਟੀ ਛੋਟੀ ਚੀਜ਼ ਤੱਕ, ਇੱਥੋਂ ਤੱਕ ਕਿ ਟਾਇਲਟਸ ਦੀ ਸਫਾਈ ਵਾਸਤੇ, ਜਿਹੜੀਆਂ ਟ੍ਰੇਨਸ ਦੇ ਵਿੱਚ ਟਾਇਲਟਸ ਨੇ, ਬਾਇਓ ਟਾਇਲਟਸ ਵਾਸਤੇ ਉਹਨਾਂ ਨੇ ਕਿਹਾ ਕਿ ਬਾਇਓ ਟਾਇਲਟਸ ਲਗਾਓ ਇਹਨਾਂ 'ਚ ਰੈਟਰੋਫਿਟਿੰਗ ਕਰਕੇ। ਇਸ ਢੰਗ ਨਾਲ ਉਹਨਾਂ ਨੇ ਹਰ ਇੱਕ ਕੰਮ ਤੇ ਜ਼ੋਰ ਦਿੱਤਾ। ਮੈਂ ਤਾਂ ਸਮਝਦਾ ਹਾਂ ਕਿ ਇੱਕ ਸੱਚਮੁੱਚ ਹੀ ਕਰਮਯੋਗੀ ਸਨ, ਇੱਕ ਯੁੱਗ ਪੁਰਸ਼ ਸਨ ਦੇਸ਼ ਦੇ ਵਿੱਚ ਉਹ ਪੈਦਾ ਹੋਏ।
ਤੁਸੀਂ ਕਿਹਾ ਕਿ ਕੰਮ ਵੀ ਕੀਤਾ। ਜਦੋਂ ਇਹੋ ਜਿਹੇ ਇੱਕ ਬੰਦੇ ਨਾਲ, ਇੱਕ ਵਿਜ਼ਨਰੀ ਲੀਡਰ ਦੇ ਨਾਲ ਕੋਈ ਕੰਮ ਕਰਦਾ ਹੈ, ਤੁਸੀਂ ਸਾਂਝ ਜਿਹੜੀ ਮੈਂ ਜ਼ਿਕਰ ਕਰ ਰਿਹਾ ਸੀ ਇਕਾਨਵੇਂ ਦਾ ਵੀ ਜ਼ਿਕਰ ਕਰਾਂਗੇ, ਇਕਾਨਵੇਂ ਦਾ, ਲੇਕਿਨ ਪਹਿਲੀ ਮੁਲਾਕਾਤ ਬੜੀ ਅਹਿਮ ਹੁੰਦੀ ਹੈ ਜ਼ਿੰਦਗੀ 'ਚ।
ਇਸ ਤੋਂ ਪਹਿਲਾਂ ਇੱਕ ਬਿਲਕੁਲ ਸਰਸਰੀ ਮੁਲਾਕਾਤ ਹੋਈ ਸੀ ਕੋਈ, ਉਹਨਾਂ ਦੇ ਬਾਰੇ ਸਭ ਜਾਣਦੇ ਸਨ ਕਿ ਉਸ ਵਕਤ ਇੱਥੇ ਏਅਰਪੋਰਟ ਤੇ ਇੱਕ ਵਾਰ ਪਹਿਲਾਂ ਵੈਸੇ ਮਿਲੇ ਸਨ, ਹਾਲੇ ਫਾਈਨੈਂਸ ਮਿਨਿਸਟਰ ਨਹੀਂ ਸਨ ਬਣੇ ਉਸ ਵਕਤ, ਉਹ ਡਿਪਟੀ ਚੇਅਰਮੈਨ ਸਨ ਪਲੈਨਿੰਗ ਕਮਿਸ਼ਨ ਦੇ। ਉਦੋਂ ਏਅਰਪੋਰਟ ਤੇ ਮਿਲੇ, ਬਸ ਉਦੋਂ ਮੈਂ ਉਹਨਾਂ ਨੂੰ ਵਿਸ਼ ਕੀਤਾ। ਉਹਨਾਂ ਦਾ ਨਾਂ ਜਾਣਦਾ ਸਾਂ, ਯੂਨੀਵਰਸਿਟੀ ਨਾਲ ਉਹਨਾਂ ਦੇ ਤਾਲੁਕ ਦਾ ਪਤਾ ਸੀ। ਉਸ ਵਕਤ ਵੀ ਜਿਵੇਂ ਵੇਖਿਆ, ਮਤਲਬ ਉਸ ਪੋਜੀਸ਼ਨ ਦੇ ਵਿੱਚ ਸਨ, ਕੋਈ ਨਾਲ ਇਰਦ ਗਿਰਦ ਆਦਮੀ ਨਹੀਂ, ਕੋਈ ਕਿਸੇ ਤਰ੍ਹਾਂ ਦਾ ਦਿਖਾਵਾ ਨਹੀਂ ਕਿ ਡਿਪਟੀ ਚੇਅਰਮੈਨ ਫਾਈਨੈਂਸ ਕਮਿਸ਼ਨ ਆ ਰਹੇ ਸਾਡੇ ਇਹਦੇ ਪਹੁੰਚ ਰਹੇ ਨੇ ਉੱਥੇ। ਕਿਸੇ ਚੀਜ਼ ਦਾ ਉਹਨਾਂ ਨੇ ਨਹੀਂ ਦਿਖਾ ਦਿਖਾਉਣ ਦਾ ਉਹਨੇ ਕੀਤਾ ਵੀ ਇੱਕ ਆਪਣੀ ਹੀ ਸ਼ਖਸੀਅਤ ਸਾਨੂੰ ਇਸ ਢੰਗ ਦੀ ਉਹਨਾਂ ਦੇ।
ਉਹ ਪਹਿਲੀ ਮੁਲਾਕਾਤ ਸੀ।
ਹਾਂ, ਉਸ ਵਕਤ ਆਰਬੀਆਈ ਗਵਰਨਰ ਸਨ, ਮੇਰਾ ਖਿਆਲ ਡਿਪਟੀ ਗਵਰਨਰ ਆਰਬੀਆਈ ਦੇ ਸਨ ਸ਼ਾਇਦ ਉਸ ਵਕਤ ਉਹ ਸੀਗੇ ਉਸ ਵਕਤ, ਲੇਕਿਨ ਕਿਸੇ ਤਰ੍ਹਾਂ ਦਾ ਕੋਈ ਉਹਨਾਂ ਦਾ ਨਹੀਂ, ਗਵਰਨਰ ਆਰਬੀਆਈ ਸਨ ਉਸ ਵਕਤ ਜਾਂ ਡਿਪਟੀ ਚੇਅਰਮੈਨ ਪਲੈਨਿੰਗ ਕਮਿਸ਼ਨ ਸਨ, ਨਹੀਂ ਮੈਨੂੰ ਖਿਆਲ ਹੁਣ, ਤੇ ਉਸ ਵਕਤ ਉਹ ਦੋਨਾਂ ਚੋਂ ਸਨ।
ਆਰਬੀਆਈ ਦੇ ਗਵਰਨਰ ਵੀ ਰਹੇ। ਹਾਂਜੀ ਹਾਂਜੀ ਹਾਂਜੀ, ਉਸ ਟਾਈਮ ਤੇ ਜਦੋਂ ਤੁਸੀਂ ਸੈਂਟਰ ਮਿਨਿਸਟਰ ਬਣੇ ਤੇ ਤੁਸੀਂ ਕਿਹਾ ਕਿ ਛੋਟੀ ਛੋਟੀ ਗੱਲ ਤੇ ਇੱਕ ਪ੍ਰਧਾਨ ਮੰਤਰੀ ਤੇ ਉਹਦੀ ਕੈਬਨਿਟ ਹੁੰਦੀ ਹੈ, ਉਹਨਾਂ ਦਾ ਲਹਿਜ਼ਾ ਹਮੇਸ਼ਾ ਕਹਿੰਦੇ ਨਰਮ ਰਿਹਾ, ਗੱਲ ਵੀ ਕਹਿਣੀ ਤੇ ਤਰੀਕੇ ਨਾਲ।
ਬਹੁਤ ਹੀ ਨਮਰਤਾ ਸੀ, ਪਰ ਕੋਈ ਚੀਜ਼ ਕਿਸੇ ਤੇ ਥੋਪਦੇ ਨਹੀਂ ਸਨ, ਸੁਝਾਅ ਦੇ ਕੇ ਕੰਮ ਕਰਦੇ ਸਨ, ਤੁਹਾਨੂੰ ਤੁਹਾਨੂੰ ਇਨਕਰੇਜ ਕਰਦੇ ਸਨ, ਪ੍ਰੋਤਸਾਹਿਤ ਕਰਦੇ ਸਨ ਕਿ ਅਸੀਂ ਇਸ ਦੇ ਵਿੱਚ ਕੰਮ ਕਰੀਏ, ਆਪਣੀ ਤਾਂ ਰਾਏ ਦੇ ਕੇ ਛੱਡਦੇ ਨਹੀਂ। ਉਦਾਹਰਨ ਦੇ ਤੌਰ ਤੇ ਜਦੋਂ ਮੈਂ ਉਸ ਤੋਂ ਪਹਿਲੀ ਟਰਮ ਦੇ ਵਿੱਚ ਉਹਨਾਂ ਦੇ ਐਮਓਐਸ ਫਾਈਨੈਂਸ ਸਾਂ, ਉਸ ਵਕਤ ਉਹਨਾਂ ਨੇ ਕੀ ਕੀਤਾ, ਅੱਜ ਤਾਂ ਆਨਲਾਈਨ ਬੈਂਕਿੰਗ ਹੋ ਗਈ, ਅਸੀਂ ਇੱਥੇ ਬੈਠੇ ਕੁਝ ਪੈਸੇ ਕਢਾ ਸਕਦੇ ਹਾਂ, ਕੁਝ ਜਮ੍ਹਾਂ ਕਰਵਾ ਸਕਦੇ ਹਾਂ, ਇੱਕ ਅਕਾਊਂਟ ਤੋਂ ਦੂਜੇ ਅਕਾਊਂਟ 'ਚ ਟ੍ਰਾਂਸਫਰ ਕਰਾ ਸਕਦੇ ਹਾਂ। ਉਦੋਂ ਨਹੀਂ ਸਨ ਇਹ ਸੁਵਿਧਾਵਾਂ। ਉਦੋਂ ਉਹਨਾਂ ਨੇ ਕਰਵਾਇਆ, ਮੈਨੂੰ ਕਿਹਾ, ਮੈਂ ਗਿਆ ਅਲੱਗ-ਅਲੱਗ ਜਗ੍ਹਾ ਹਿੰਦੁਸਤਾਨ ਦੇ ਬਹੁਤ ਪ੍ਰਾਂਤਾਂ ਦੇ ਵਿੱਚ ਜਾ ਕੇ ਕਿ ਬੈਂਕਾਂ ਦੇ ਉੱਥੇ ਸ਼ੁਰੂ ਕੀਤੀ ਜਾਵੇ ਕਿ ਬੈਂਕਾਂ ਦੇ ਮੁਲਾਜ਼ਮ ਉੱਥੇ ਜਾ ਕੇ ਉਹਨਾਂ ਦੇ ਡੈਜ਼ਿਗਨੇਸ਼ਨ ਕੋਰਸਪੋਂਡੈਂਟ ਦੇ ਤੌਰ ਤੇ ਹੁੰਦੀ ਹੈ, ਉਹ ਉੱਥੇ ਜਾ ਕੇ ਬੈਂਕ ਆਮ ਆਦਮੀ ਦੇ ਘਰ ਪਹੁੰਚ ਕੇ ਅਗਰ ਉਹਨੇ ਪੈਸਾ ਕੁਝ ਬੈਂਕ 'ਚੋਂ ਆਪਣੇ ਅਕਾਊਂਟ 'ਚੋਂ ਕਢਾਉਣਾ, ਉਹਨੂੰ ਦੇ ਉੱਥੇ ਹੀ ਦੇ ਆ, ਪਰਚੀ ਨਿਕਲੇਗੀ ਉਹਦੇ ਅਕਾਊਂਟ 'ਚੋਂ, ਉੱਥੋਂ ਫਰਕ ਜਮ੍ਹਾਂ ਹੋ ਜਾਏਗਾ, ਉਧਰੋਂ ਨਿਕਲ ਜਾਏਗਾ। ਉਹਨੂੰ ਚਾਹੀਦਾ ਤਾਂ ਉੱਥੇ ਪੈਸੇ ਦੇ ਆਉਣ, ਉਹਨੇ ਜਮ੍ਹਾਂ ਕਰਵਾਉਣੇ ਤਾਂ ਜਮ੍ਹਾਂ ਕਰ ਲੈਣ। ਇਸ ਢੰਗ ਦੇ ਉਹਨਾਂ ਨੇ ਉਸ ਵਕਤ ਵੀ ਕੰਮ ਕੀਤੇ। ਮਹਿਲਾਵਾਂ ਦੇ ਵਾਸਤੇ ਸੈਲਫ ਹੈਲਪ ਗਰੁੱਪਸ ਤੇ ਬਹੁਤ ਜ਼ੋਰ ਦਿੱਤਾ, ਬਹੁਤ ਉਹਨੂੰ ਵਧਾਇਆ। ਹਰ ਪੱਖੋਂ ਹਰ ਚੀਜ਼ ਦੇ ਵਿੱਚ ਉਹਨਾਂ ਦਾ ਯੋਗਦਾਨ ਬਹੁਤ ਅਹਿਮ ਰਿਹਾ ਹਿੰਦੁਸਤਾਨ ਦੇ ਜੀਵਨ ਦੇ ਵਿੱਚ।
ਬਾਂਸਲ ਸਾਹਿਬ, ਲਾਸਟ ਮੁਲਾਕਾਤ
ਮੇਰਾ ਖਿਆਲ ਇੱਕ ਸਾਲ ਹੋ ਗਿਆ ਵੈਸੇ ਮੈਂ ਕਹਾਂ, ਮੈਂ ਪਿਛਲੇ ਸਮੇਂ ਦੇ ਵਿੱਚ ਜਾਂਦਾ ਰਿਹਾ ਸਾਂ ਜਦੋਂ ਘਰ ਹੁੰਦੇ ਸਨ, ਢਿੱਲੇ ਸੀ, ਪਰ ਕੋਈ ਇੱਕ ਸਾਲ ਹੋ ਗਿਆ ਹੋਏਗਾ ਤੇ ਉੱਥੇ ਉਹਨੂੰ ਮੈਂ ਜਾ ਕੇ ਮਿਲ ਕੇ ਆਇਆ ਉਹਨਾਂ ਦੇ ਘਰ। ਬਹੁਤ ਹੀ ਚੰਗੇ ਢੰਗ ਦੇ ਨਾਲ ਆ ਕੇ ਉਸ ਵਕਤ ਫਿਰ ਵੀ ਉਹਨਾਂ ਨੇ ਉਵੇਂ ਮਿਲੇ ਹਰ ਵਕਤ ਹੀ, ਮਤਲਬ ਉਹਨਾਂ ਤੋਂ ਮੈਂ ਇਹੀ ਕਹਿੰਦਾ ਕਿ ਪ੍ਰੇਰਿਤ ਹੋ ਕੇ ਆਉਂਦੇ ਸਨ ਕਾਫੀ ਕਾਫੀ ਦੇਰ ਉਦੋਂ, ਕਿਉਂਕਿ ਉਹਨਾਂ ਕੋਲ ਵੀ ਅਹੁਦਾ ਨਹੀਂ ਸੀ, ਮੇਰੇ ਕੋਲ ਵੀ ਨਹੀਂ ਸੀ, ਅਸੀਂ ਮਤਲਬ ਉੱਥੇ ਸੀ ਘਰ ਔਰ ਉਹਦੇ ਸਨ। ਅੱਛਾ, ਮੈਨੂੰ ਉਹਨਾਂ ਨੇ ਸਮੇਂ ਦੇ ਕੇ, ਬਹੁਤ ਸਮੇਂ ਤਾਂ ਹਰ ਵਕਤ ਦਿੰਦੇ ਸਨ ਹਰ ਇੱਕ ਨਾਲ ਗੱਲ ਕਰਨ ਦੇ, ਪਰ ਉਦੋਂ ਚੰਗਾ ਸਮੇਂ ਦੇ ਕੇ ਮੈਨੂੰ ਹਰ ਇੱਕ ਗੱਲ ਦਾ ਪੁੱਛ ਲੈਣਾ ਮੇਥੋਂ, ਕਿਵੇਂ ਹੈ ਆਪਦਾ ਘਰ ਦਾ ਪਰਿਵਾਰ ਦਾ ਹਾਲ ਚਾਲ, ਹੋਰ ਪੁੱਛ ਕੇ ਹੋਰ ਕੰਮ ਕਰਦਾ, ਚੰਡੀਗੜ੍ਹ ਦਾ ਕੀ ਹਾਲ ਹੈ, ਚੰਡੀਗੜ੍ਹ ਯੂਨੀਵਰਸਿਟੀ ਕਿਵੇਂ ਹੈ, ਯੂਨੀਵਰਸਿਟੀ ਪੀਜੀਆਈ ਦਾ ਕੀ ਹਾਲ ਕਿਵੇਂ ਹੈ ਚੱਲ ਰਿਹਾ, ਬੱਤੀ ਸੈਕਟਰ ਹਸਪਤਾਲ ਇਸ ਤੇ ਕੀਤਾ, ਇਹਨਾਂ ਦੀ ਸਾਰੀਆਂ ਗੱਲਾਂ ਕੋ ਕਰਦੇ ਰਹੇ ਉਸ ਦਿਨ।
ਪੁੱਛਦੇ ਸੀ। ਹਾਂਜੀ, ਇਕਾਨਵੇਂ ਦਾ ਜ਼ਿਕਰ ਬਹੁਤ ਇੰਪੋਰਟੈਂਟ ਆਉਂਦਾ ਹੈ, ਜਦੋਂ ਨਰਸਿਮਹਾ ਰਾਵ ਸੀਗੇ, ਫਿਰ ਇਹਨਾਂ ਨੂੰ ਲਿਆਂਦਾ ਗਿਆ, ਤੁਸੀਂ ਬਾਅਦ ਚ ਵੀ ਐਮਓਐਸ ਜਦੋਂ ਬਣੇ, ਉਹ ਉਹ ਦੌਰ ਤੁਹਾਨੂੰ ਅੱਛੀ ਤਰ੍ਹਾਂ ਯਾਦ ਹੋਣਾ ਕਿ ਐਗਜ਼ੈਕਟ ਰਿਸੈਸ਼ਨ ਆਇਆ, ਅਰਥ ਵਿਵਸਥਾ ਸੰਕਟ ਵੀ ਸੀਗੀ। ਅੱਜ ਪਵਨ ਬਾਂਸਲ ਉਸ ਦੌਰ ਨੂੰ ਕਿਵੇਂ ਯਾਦ ਕਰਦੇ ਆ ਔਰ manmohan singh ਦੇ
ਉੱਨੀ ਸੌ ਇਕਾਨਵੇਂ ਚ ਰਿਸੈਸ਼ਨ ਨਹੀਂ ਸੀ। ਉੱਨੀ ਸੌ ਇਕਾਨਵੇਂ 'ਚ ਤਾਂ ਇੱਕ ਹੋਰ ਹਾਲਾਤ ਸੀ ਨਾ ਕਿ ਸਾਡੇ ਦੇਸ਼ ਦੇ ਵਿੱਚ ਆਪਣੀ ਸਾਡੀ ਆਰਥਿਕ ਵਿਵਸਥਾ ਵਿਗੜ ਚੁੱਕੀ ਸੀ।
ਆਰਥਿਕ ਵਿਵਸਥਾ, ਹਾਂਜੀ,
ਉਦੋਂ ਉਹਦੇ ਵਿੱਚ ਉਹਨਾਂ ਨੇ ਉਸ ਮੌਕੇ ਤੇ ਉਹਨਾਂ ਨੂੰ ਜ਼ਿੰਮੇਵਾਰੀ ਡਾਕਟਰ manmohan singh ਜੀ ਨੂੰ ਨਰਸਿਮਹਾ ਰਾਓ ਜੀ ਨੇ ਸੰਭਾਲੀ ਉਸ ਵਕਤ, ਦੇਖ ਕੇ ਚਾਰੋਂ ਪਾਸੇ ਨਜ਼ਰ ਦੌੜਾ ਕੇ ਕਿ ਇਹ ਹਾਲਾਤ ਜਦੋਂ ਕਿ ਸਾਡੇ ਪਾਸ ਫੋਰਨ ਐਕਸਚੇਂਜ ਨਹੀਂ ਹੈ, ਇਸ ਦੇ ਕਿਵੇਂ ਨਜਿੱਠਣਾ ਹੈ, ਇਸ ਨੂੰ ਕਿਵੇਂ ਮਿਲਣਾ ਹੈ, ਅੱਗੇ ਨੂੰ ਸਾਨੂੰ ਜਿਹੜੀਆਂ ਚੀਜ਼ਾਂ ਦੀ ਤੇਲ ਦੀ ਜ਼ਰੂਰਤ ਹੈ, ਅੱਸੀ ਪਰਸੈਂਟ ਤੋਂ ਉੱਪਰ ਤੇਲ ਹਿੰਦੁਸਤਾਨ ਦੇ ਵਿੱਚ ਜਿਹੜੀ ਖਪਤ ਹੁੰਦੀ ਹੈ ਪੈਟਰੋਲੀਅਮ ਪ੍ਰੋਡਕਟਸ, ਇਹ ਤੇਲ ਸਾਡਾ ਕਰੂਡ ਬਾਹਰੋਂ ਆਉਂਦਾ ਹੈ, ਉਹ ਕਿਵੇਂ ਆਏਗਾ ਅਗਰ ਸਾਡੇ ਕੋਲ ਪੈਸਾ? ਉਹ ਤਾਂ ਡਾਕਟਰ manmohan singh ਜੀ ਨੇ ਉਹਨਾਂ ਤੇ ਕੀਤਾ ਕੰਮ। ਅਗਰ ਉਹ ਨਾ ਹੋਏ ਹੁੰਦੇ ਤਾਂ ਉਸ ਵਕਤ ਸਾਡਾ ਵੀ ਜਿਵੇਂ ਹੁਣ ਪਿੱਛੇ ਜੇ ਸ਼੍ਰੀਲੰਕਾ ਦਾ ਹਾਲ ਹੋਇਆ ਸੀ ਅਜਿਹਾ ਹੋ ਸਕਦਾ ਸੀ, ਉਹ ਨਹੀਂ ਸੀ। ਉਹਨਾਂ ਨੇ ਉਸ ਵਕਤ ਹੀ ਕੰਮ ਕੀਤਾ। ਪਰ ਦੋ ਹਜ਼ਾਰ ਅੱਠ ਦੇ ਵਿੱਚ ਜਦੋਂ ਇੱਕ ਫਾਈਨੈਂਸ਼ੀਅਲ ਕ੍ਰਾਈਸਿਸ ਦੁਨੀਆ ਭਰ ਦੇ ਵਿੱਚ ਆ ਗਿਆ ਸੀ ਦੋ ਹਜ਼ਾਰ ਅੱਠ ਦੇ ਵਿੱਚ, ਉਦੋਂ ਤੁਹਾਨੂੰ ਯਾਦ ਹੋਏਗਾ ਹਿੰਦੁਸਤਾਨ ਇਕੱਲਾ ਇੱਕੋ ਦੇਸ਼ ਸੀ ਜਿਹੜੇ ਦਾ ਉਸਦਾ ਪ੍ਰਭਾਵ ਨਹੀਂ ਪਿਆ, ਇਫੈਕਟ ਨਹੀਂ ਹੋਏ ਅਸੀਂ। ਉਹ ਡਾਕਟਰ manmohan singh ਜੀ ਦੀਆਂ ਨੀਤੀਆਂ ਦੇ ਕਾਰਨ ਇੱਥੇ ਹੋਇਆ ਸੀ। ਸਾਡੀ ਇੱਕ, ਇੱਕ ਜਿਹੜੀ ਇਕਨੋਮਿਕ ਗਰੋਥ ਸੀ ਵੀ ਉਹਨਾਂ ਦੇ ਪੂਰੇ ਦਸ ਸਾਲਾਂ ਦੇ ਵਿੱਚ ਅੱਠ ਪਰਸੈਂਟ ਜੀ ਡੀ ਪੀ ਹੋਈ ਹੈ, ਅੱਠ ਪਰਸੈਂਟ ਅੱਜ ਤੱਕ ਨਹੀਂ ਹੋਈ, ਐਵਰੇਜ ਇੱਥੋਂ ਪਹੁੰਚ ਗਈ ਸੀ ਉਹਨਾਂ ਦੇ, ਦਸ ਪਰਸੈਂਟ ਤੱਕ ਵੀ ਲੈ ਗਏ ਸਾਂ। ਤੇਲ ਦੇ ਰੇਟ ਜਦੋਂ ਦੁਨੀਆ ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਵੱਧ ਗਏ ਸਨ, ਉਦੋਂ ਵੀ ਉਹਨਾਂ ਨੇ ਲੋਕਾਂ ਤੇ ਟੈਕਸ ਨਹੀਂ ਲਗਾਏ, ਉਹਨਾਂ ਨੇ ਉਦੋਂ ਸਬਸਿਡੀ ਦਿੱਤੀ ਤੇਲ ਦੇ ਉੱਪਰ ਕਿ ਨਹੀਂ ਇਹਨਾਂ ਤੇ ਸਾਨੂੰ ਸਾਰੀ ਆਪਣੀ ਮਸ਼ੀਨਰੀ ਚਲਾਉਣ ਵਾਸਤੇ ਸਭ ਕੁਝ, ਬੇਸ਼ੱਕ ਕਾਰਾਂ ਸਕੂਟਰ ਵੀ ਹੋਣ, ਹਰ ਇੱਕ ਚੀਜ਼ ਵਾਸਤੇ ਉਹਨਾਂ ਨੇ ਉਹਨਾਂ ਤੇ ਉਦੋਂ ਸਬਸਿਡੀ ਦਿੱਤੀ ਤੇਲ ਤੇ। ਬਹੁਤ ਉੱਚਾ ਮਹਿੰਗਾ ਤੇਲ ਦੇ ਦੁਨੀਆ ਦੇ ਵਿੱਚ ਹੋ ਚੁੱਕਿਆ ਸੀ। ਉਹ ਉਹਨਾਂ ਦੀ ਸਿਰਫ ਵਿਜ਼ਡਮ ਸੀ, ਉਹਨਾਂ ਦੀ ਕਾਬਲੀਅਤ ਸੀ ਜਿਸ ਦੇ ਨਾਲ ਉਹ ਇਹ ਸਾਰਾ ਇਸ ਢੰਗ ਦੇ ਵਿੱਚ ਇੱਕ ਪਲਾਨ ਕਰਕੇ, ਇਕਨੋਮੀ ਕਰਕੇ ਅਗਾਂਹ ਵੱਧ ਸਕਦੇ ਸਨ।
ਲਾਸਟ ਸਵਾਲ, ਕਦੇ ਹਮੇਸ਼ਾ ਰਾਜ ਸਭਾ ਲਈ ਰਹੇ ਹੈ ਔਰ ਬਹੁਤ ਸ਼ਾਂਤ ਸੁਭਾਅ ਸੀਗਾ। ਤੁਸੀਂ ਕਿਹਾ ਕਿ ਇਹੋ ਜਿਹੇ ਇਨਸਾਨ ਨੂੰ ਪੋਲਿਟਿਕਸ ਆਉਣਾ ਚਾਹੀਦਾ। ਕਈ ਲੋਕ ਕਹਿੰਦੇ ਸੀ manmohan singh ਜੀ ਵਿਚਾਰੇ ਅਰਥ ਸ਼ਾਸਤਰੀ ਸੀਗੇ, ਪੋਲਿਟਿਕਸ ਵਿੱਚ ਨਹੀਂ ਫਿੱਟ ਸੀਗੇ।
ਉਹ ਤਾਂ ਇੱਕ ਇਸ ਕਰਕੇ ਹੋ ਗਿਆ ਨਾ, ਅਸੀਂ ਪੋਲਿਟਿਕਸ ਨੂੰ ਇੱਕ ਹੋਰ ਇੱਕ ਇੱਕ ਡਰਟੀ ਵਰਡ ਜਿਵੇਂ ਬਣਾ ਲਿੱਤਾ ਪੋਲਿਟਿਕਸ ਨੂੰ। ਉਹ ਤਾਂ ਇਹ ਹੋ ਗਿਆ ਕਿ ਕੋਈ ਕਿਸੇ ਨਾਲ ਸ਼ਰਾਰਤ ਕਰ ਜਾਏ, ਕਿਸੇ ਨਾਲ ਧੋਖਾ ਕਰ ਜਾਏ, ਅਸੀਂ ਕਹਿੰਦੇ ਪੋਲਿਟਿਕਸ ਕਰ ਗਿਆ। ਉਹ ਤਾਂ ਇਸ ਤਰ੍ਹਾਂ ਕਹਿੰਦੇ ਹਾਂ ਅਸੀਂ। ਪੋਲਿਟਿਕਸ ਇਹ ਨਹੀਂ, ਪੋਲਿਟਿਕਸ ਤਾਂ ਇੱਕ ਦੇਸ਼ ਦੀ, ਹਰ ਇੱਕ ਸਮਾਜ ਦੀ, ਸਾਡੀ ਇੱਕ ਇੰਸਟੀਟਿਊਸ਼ਨ ਦੀ ਸੰਚਾਲਨ ਦੇ ਵਾਸਤੇ ਕੀ ਹੋਣਾ ਚਾਹੀਦਾ, ਪੋਲਿਟਿਕਸ ਉਹ ਹੈ। ਇੱਕ ਪੋਲਿਟਿਕਸ ਦਾ ਬਹੁਤ ਵੱਡਾ ਰੋਲ ਹੈ ਸਾਡੇ ਕੰਟਰੀ ਦੇ, ਸਾਡੇ ਦੇਸ਼ ਦੇ ਸਮਾਜ ਦੇ ਸੰਚਾਲਨ ਵਾਸਤੇ। ਨੀਤੀਆਂ ਉਹਨਾਂ ਨੇ ਪੋਲੀਟੀਸ਼ੀਅਨਸ ਨੇ ਬਣਾਉਣੀਆਂ ਨੇ। ਡੈਮੋਕ੍ਰੇਸੀ ਪੋਲੀਟੀਸ਼ੀਅਨ ਤੋਂ ਬਿਨਾਂ ਨਹੀਂ ਹੋ ਸਕਦੀ, ਡੈਮੋਕ੍ਰੇਸੀ ਇਲੈਕਸ਼ਨ ਤੋਂ ਬਿਨਾਂ ਨਹੀਂ ਹੋ ਸਕਦੀ। ਇਲੈਕਸ਼ਨ ਦੇ ਵਾਸਤੇ ਪੋਲੀਟੀਸ਼ੀਅਨਸ ਹੋਣਗੇ। ਇਸ ਲਈ ਡਾਕਟਰ manmohan singh ਜੀ ਵਰਗਿਆਂ ਦੀ ਜ਼ਰੂਰਤ ਹੈ। ਅਗਰ ਅਜਿਹੇ ਲੋਕ ਬਾਹਰ ਰਹੇ ਹਨ ਤਾਂ ਫਿਰ ਉਹ ਜੋ ਕੁਝ ਉਹਨਾਂ ਨੇ ਕਰ ਦਿੱਤਾ, ਉਹ ਕਿੱਥੋਂ ਹੁੰਦਾ, ਕੌਣ ਕਰਦਾ? ਇਸ ਤਰ੍ਹਾਂ ਦੇ ਮਤਲਬ ਇਨਫੈਕਟ ਅਜਿਹੇ ਇਨਸਾਨ ਇਹਨਾਂ ਵਰਗੇ ਪੋਲਿਟਿਕਸ 'ਚ ਹੋਣੇ ਚਾਹੀਦੇ ਨੇ, ਡਾਕਟਰ manmohan singh ਜੀ ਵਰਗੇ, ਜਿਹੜੇ ਇੰਨੇ ਪੜ੍ਹੇ ਲਿਖੇ ਹੋਣ, ਇੰਨੇ ਸੂਝਵਾਨ ਹੋਣ, ਇੱਕ ਵਿਜ਼ਡਮ, ਇੱਕ ਉਹਨਾਂ ਦੇ ਵਿੱਚ ਇੱਕ ਨੌਲੇਜ ਐਡੀ ਹਰ ਇੱਕ ਚੀਜ਼ ਦੀ ਹੋਵੇ, ਜਿਹੜਾ ਦਿਖਾਵਾ ਨਹੀਂ ਕਰਨਾ, ਆਪਣੇ ਕੰਮ ਤੱਕ ਮਤਲਬ ਰੱਖਣਾ ਹੈ। ਉਹਨੂੰ ਕੋਈ ਅਹੁਦੇ ਨੂੰ ਕੋਈ ਉਹਨਾਂ ਨੇ ਵੱਡੀ ਕੋਈ ਕੰਮ ਆਪਣੀ ਚੀਜ਼ ਅਟੇਨਮੈਂਟ ਨਹੀਂ ਸਮਝਣਾ, ਉਹਨੂੰ ਫਲੌਂਟ ਨਹੀਂ ਕਰਨਾ, ਉਹਨੂੰ ਇੱਕ ਜ਼ਿੰਮੇਵਾਰੀ ਸਮਝ ਕੇ ਆਪਣੀ ਇੱਕ ਕਿ ਹਾਂ, ਮੈਨੂੰ ਹੁਣ ਇੱਕ ਜ਼ਿੰਮੇਵਾਰੀ ਕੋਈ ਮਿਲੀ ਹੈ, ਮੈਂ ਉਸ ਤੇ ਕੰਮ ਕਰਨਾ। ਉਹ ਇਸ ਤਰ੍ਹਾਂ ਦੇ ਉਹਨਾਂ ਦਾ ਜੀਵਨ ਰਿਹਾ ਹੈ।
ਬੜੀ ਸਾਦਗੀ ਸੀ, ਉਹ ਆਪਣੀ ਮਾਰੂਤੀ ਅੱਠ ਸੌ ਨੂੰ ਮਿਸ ਕਰਦੇ ਸੀ ਜਦ ਕਿ ਪੀਐਮ ਸੀਗੇ ਕਹਿੰਦੇ।
ਉਹਨਾਂ ਦੇ ਜਿਹੜੀ ਕਹਿੰਦੇ ਕਿ ਸਾਦਗੀ ਦਾ ਤਾਂ ਇੱਕ ਮਤਲਬ ਖੁਦ ਹੀ ਇੱਕ ਸਿੰਪਲਿਸਿਟੀ ਪਰਸੋਨੀਫਾਈਡ ਆਦਮੀ ਸਨ। ਖੁਦ ਹੀ ਇੰਨੇ ਮਤਲਬ ਸਿੰਪਲ ਦੀ ਹਰ ਇੱਕ ਚੀਜ਼ ਤੇ ਇੰਨੀ ਸਾਦਗੀ ਸਨ ਉਹਨਾਂ ਦੇ। ਅਗਰ ਉਹਦਾ ਅਸੀਂ ਵਰਣਨ ਕਰੀਏ ਤਾਂ ਇਹੀ ਸੀ ਕਿ ਇੱਕ ਹਲੀਮ, ਇੱਕ ਬਿਲਕੁਲ ਨਮਰਤਾ ਵਾਲੇ, ਇੱਕ ਸਿੰਪਲ ਇਨਸਾਨ ਸਨ। ਕੋਈ ਉਹਨਾਂ 'ਚ ਬਲ ਫਰੇਬ ਇਹੋ ਜਿਹਾ ਕੋਈ ਚੀਜ਼ ਨਹੀਂ ਸੀ ਕਿਸੇ ਢੰਗ ਦੀ।
ਬਹੁਤ ਬਹੁਤ ਸ਼ੁਕਰੀਆ ਬੰਸਲ ਭਾਈ।
Thank you.
ਤਾਂ ਇਹ ਸੀਗੇ ਸਾਬਕਾ ਕੇਂਦਰੀ ਮੰਤਰੀ ਪਵਨ ਬਾਂਸਲ, ਯਾਦਾਂ ਸਾਂਝਾ ਕੀਤੀਆਂ ਨੇ, ਹਲੀਮੀ ਦੀ ਗੱਲ ਕੀਤੀ ਜਾਵੇ ਤੇ ਨਾਲੇ ਕਿਹਾ ਕਿ ਉਹਨਾਂ ਦੇ ਵਰਗੇ ਇਨਸਾਨ ਪੋਲਿਟਿਕਸ ਹੋਣੇ ਚਾਹੀਦੇ ਨੇ ਔਰ ਚਾਹੇ ਇਕਾਨਵੇਂ ਹੋਏ ਤੋਂ ਦੋ ਹਜ਼ਾਰ ਅੱਠ ਹੋਏ, ਉਹਨਾਂ ਦੀ ਹੀ ਨੀਤੀਆਂ ਸੀਗੀਆਂ ਜਿਹੜੀਆਂ ਕਰਕੇ ਇੰਡੀਆ ਨੂੰ ਆਰਥਿਕ ਸੰਕਟ ਵਿੱਚੋਂ ਕੱਢਿਆ। ਵੀਡੀਓ ਜਰਨਲਿਸਟ ਸੰਦੀਪ ਦੇ ਨਾਲ ਉਮੇਸ਼ ਸ਼ਰਮਾ, news eighteen, Chandigarh.
माना कि तेरी दीद के काबिल नहीं हूँ मैं, माना कि तेरी दीद के काबिल नहीं हूँ मैं, तू मेरा शौक तो देख, मेरा इंतजार तो। माना कि तेरी दीद के काबिल नहीं हूँ मैं।
माना कि तेरी दीद के काबिल नहीं हूँ मैं, तू मेरा शौक तो देख, मेरा इंतज़ार तो। I honestly believe that history will be kinder to me than the contemporary media or the or, or for that matter the opposition parties in parliament. The sad event of nineteen eighty-four took place. Guru